ਲੁਧਿਆਣੇ ਦੀ ਇੱਕ ਕਲੋਨੀ ਦੇ ਇੱਕ ਕਮਰੇ ਵਿੱਚੋਂ ਰਾਤ ਦੇ ਤਿੰਨ ਵਜੇ ਕੁਝ ਚੀਜ਼ ਫਟਣ ਦੀ ਆਵਾਜ਼ ਆਉਂਦੀ ਹੈ। ਜਦੋਂ ਲੋਕ ਆਪਣੇ ਘਰਾਂ ਵਿੱਚੋਂ ਬਾਹਰ ਆ ਕੇ ਦੇਖਦੇ ਨੇ ਤਾਂ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਕਲੋਨੀ ਦੀ ਦੂਜੀ ਮੰਜ਼ਿਲ ਦੇ ਇੱਕ ਕਮਰੇ ਵਿੱਚ, ਜਿੱਥੇ ਇੱਕ ਰਣਜੀਤ ਨਾਮ ਦਾ ਮੁੰਡਾ ਰਹਿੰਦਾ ਸੀ, ਉਸ ਦੇ ਕਮਰੇ ਵਿੱਚੋਂ ਬਹੁਤ ਤੇਜ਼ੀ ਨਾਲ ਧੂੰਆਂ ਨਿਕਲ ਗਿਆ ਸੀ, ਜਿਵੇਂ ਕਿ ਉਸ ਦੇ ਕਮਰੇ ਵਿੱਚ ਕੋਈ ਸਿਲੰਡਰ ਵਰਗੀ ਚੀਜ਼ ਫਟੀ ਹੋਵੇ। ਇਹ ਸਭ ਕੁਝ ਦੇਖਣ ਤੋਂ ਬਾਅਦ ਉੱਥੇ ਖੜੇ ਬੰਦਿਆਂ ਵਿੱਚੋਂ ਇੱਕ ਬੰਦਾ ਪੁਲਿਸ ਨੂੰ ਫੋਨ ਕਰਕੇ ਸਾਰੀ ਘਟਨਾ ਦੀ ਜਾਣਕਾਰੀ ਦਿੰਦਾ ਹੈ ਤੇ ਲਗਭਗ ਰਾਤ ਦੇ ਤਿੰਨ ਵੱਜ ਕੇ ਪੰਤਾਲੀ ਮਿੰਟਾਂ ਤੇ ਪੁਲਿਸ ਉਸ ਕਲੋਨੀ ਵਿੱਚ ਪਹੁੰਚਦੀ ਹੈ। ਜਦੋਂ ਪੁਲਿਸ ਉੱਥੇ ਪਹੁੰਚਦੀ ਹੈ ਤਾਂ ਦੇਖਦੀ ਹੈ ਕਿ ਦੂਜੀ ਮੰਜ਼ਿਲ ਦੇ ਇੱਕ ਕਮਰੇ ਵਿੱਚੋਂ ਬਹੁਤ ਤੇਜ਼ੀ ਨਾਲ ਧੂੰਆਂ ਬਾਹਰ ਆ ਰਿਹਾ ਸੀ। ਪੁਲਿਸ ਧੂੰਆਂ ਥੰਮ ਜਾਣ ਤੇ ਅੰਦਰ ਜਾਂਦੀ ਹੈ। ਪਹਿਲਾਂ ਤਾਂ ਉਹਨਾਂ ਨੂੰ ਲੱਗਦਾ ਹੈ ਕਿ ਇਹ ਇੱਕ ਆਮ ਹਾਦਸਾ ਹੋਇਆ ਹੈ, ਘਰ ਵਿੱਚ ਸਿਲੰਡਰ ਫਟਣ ਕਰਕੇ ਜਾਂ ਫਿਰ ਕਿਸੇ ਏਸੀ ਵਗੈਰਾ ਦੇ ਫਟਣ ਕਰਕੇ। ਪੁਲਿਸ ਨੂੰ ਇਹ ਗੱਲ ਵਿੱਚ ਕੋਈ ਸ਼ੱਕ ਨਹੀਂ ਹੋਇਆ ਤੇ ਦੂਜੇ ਲੋਕਾਂ ਵਾਂਗੋਂ ਉਹਨਾਂ ਨੂੰ ਵੀ ਇਹ ਸਿਰਫ ਇੱਕ ਹਾਦਸਾ ਲੱਗਿਆ। ਜਿਸ ਤੋਂ ਬਾਅਦ ਪੁਲਿਸ ਉਹ ਕਲੋਨੀ ਦੀ ਸਾਰੀ ਸੀਸੀਟੀਵੀ ਫੁਟੇਜ ਆਪਣੇ ਅੰਡਰ ਕਰ ਲੈਂਦੀ ਹੈ। ਪੁਲਿਸ ਸੁਸਾਇਟੀ ਦੇ ਲੋਕਾਂ ਤੋਂ ਪੁੱਛਗਿੱਛ ਕਰਦੀ ਹੈ ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਸ ਕਮਰੇ ਵਿੱਚ ਇੱਕ ਰਣਜੀਤ ਨਾਮ ਦਾ ਮੁੰਡਾ ਤੇ ਉਸ ਦੇ ਨਾਲ ਇੱਕ ਮਨਪ੍ਰੀਤ ਨਾਮ ਦੀ ਕੁੜੀ ਦੋਨੋਂ ਇਕੱਠੇ ਰਹਿੰਦੇ ਸੀ। ਪੁਲਿਸ ਨੇ ਸੀਸੀਟੀਵੀ ਦੀ ਜਾਂਚ ਕਰਨੀ ਸ਼ੁਰੂ ਕੀਤੀ। ਪੁਲਿਸ ਨੇ ਜੋ ਸੀਸੀਟੀਵੀ ਆਪਣੇ ਅੰਡਰ ਵਿੱਚ ਲੈਤੀ ਸੀ, ਉਹ ਫਰੋਲੀ ਤਾਂ ਪੁਲਿਸ ਦੇ ਵੀ ਹੋਸ਼ ਉੱਡ ਗਏ ਸੀ, ਕਿਉਂਕਿ ਪਹਿਲਾਂ ਪੁਲਿਸ ਨੂੰ ਲੱਗਿਆ ਸੀ ਸ਼ਾਇਦ ਇਹ ਇੱਕ ਹਾਦਸਾ ਹੈ ਜੋ ਕਿਸੇ ਬਿਜਲੀ ਦੀ ਤਾਰ ਦੇ ਕਰੰਟ ਜਾਂ ਫਿਰ ਏਸੀ ਸਿਲੰਡਰ ਦੇ ਫਟਣ ਕਰਕੇ ਹੋਇਆ। ਪਰ ਜਦੋਂ ਪੁਲਿਸ ਨੇ ਸੀਸੀਟੀਵੀ ਦੇਖੀ ਤਾਂ ਪੁਲਿਸ ਨੂੰ ਦੂਜੀ ਮੰਜ਼ਿਲ ਦੇ ਕਮਰੇ ਵਿੱਚ ਉਸੇ ਹੀ ਰਾਤ ਨੂੰ ਪਹਿਲਾਂ ਤਾਂ ਜਾਂਦੇ ਹੋਏ ਤੇ ਫਿਰ ਵਾਪਸ ਉਸੇ ਹੀ ਕਮਰੇ ਵਿੱਚੋਂ ਵਾਪਸ ਆਉਂਦੇ ਹੋਏ ਦੋ ਮੁੰਡੇ ਤੇ ਇੱਕ ਕੁੜੀ ਦਿਖਾਈ ਦਿੱਤੇ, ਜਿਨ੍ਹਾਂ ਦੇ ਮੂੰਹ ਕੱਪੜੇ ਨਾਲ ਬਹੁਤ ਚੰਗੀ ਤਰ੍ਹਾਂ ਬੰਨੇ ਹੋਏ ਸੀ ਤੇ ਉਹ ਕੁੜੀ ਕੋਈ ਹੋਰ ਨਹੀਂ ਬਲਕਿ ਰਣਜੀਤ ਨਾਲ ਰਹਿਣ ਵਾਲੀ ਮਨਪ੍ਰੀਤ ਹੀ ਸੀ। ਜਦੋਂ ਇਹ ਖਬਰ ਰਣਜੀਤ ਦੇ ਘਰਦਿਆਂ ਕੋਲੇ ਪਹੁੰਚੀ ਤਾਂ ਉਹਨਾਂ ਨੇ ਕਿਹਾ ਕਿ ਸਾਡਾ ਮੁੰਡਾ ਅਜਿਹਾ ਕੰਮ ਕਰ ਹੀ ਨਹੀਂ ਸਕਦਾ, ਸਾਡੇ ਮੁੰਡੇ ਦਾ ਕਿਸੇ ਨੇ ਮਰਡਰ ਕੀਤਾ ਹੈ, ਉਸ ਨੇ ਆਤਮ ਹੱਤਿਆ ਨਹੀਂ ਕੀਤੀ। ਰਣਜੀਤ ਦੇ ਮਾਪਿਓ ਦੇ ਬਿਆਨ ਲੈ ਕੇ ਪੁਲਿਸ ਸੀਸੀਟੀਵੀ ਫੁਟੇਜ ਤੋਂ ਮਿਲੇ ਕੁਝ ਸਬੂਤਾਂ ਤੋਂ ਬਾਅਦ ਆਪਣੀ ਜਾਂਚ ਕਰਨੀ ਸ਼ੁਰੂ ਕਰਦੀ ਹੈ। ਸਭ ਤੋਂ ਪਹਿਲਾਂ ਪੁਲਿਸ ਮਨਪ੍ਰੀਤ ਬਾਰੇ ਡਿਟੇਲਾਂ ਕੱਢਣੀਆਂ ਸ਼ੁਰੂ ਕਰਦੀ ਹੈ। ਪੁਲਿਸ ਦੇਖਦੀ ਹੈ ਕਿ ਮਨਪ੍ਰੀਤ ਦਾ ਫੋਨ ਉਸ ਰਾਤ ਲੁਧਿਆਣੇ ਦੀ ਉਸੇ ਕਲੋਨੀ ਦੇ ਨੇੜੇ-ਤੇੜੇ ਹੀ ਐਕਟਿਵ ਸੀ। ਪੁਲਿਸ ਮਨਪ੍ਰੀਤ ਦੀ ਭਾਲ ਕਰਦੀ ਕਰਦੀ ਉਸ ਦੇ ਘਰੇ ਪਹੁੰਚਦੀ ਹੈ, ਪਰ ਜਦੋਂ ਪੁਲਿਸ ਉਹਨਾਂ ਦੇ ਘਰੇ ਪਹੁੰਚਦੀ ਹੈ ਤਾਂ ਅੱਗੋਂ ਮਨਪ੍ਰੀਤ ਦਾ ਪਿਓ ਕਹਿੰਦਾ ਕਿ ਮੈਂ ਆਪਣੀ ਕੁੜੀ ਨੂੰ ਦਾਗ ਦੇ ਕੇ ਕੱਢਿਆ ਹੋਇਆ, ਮੇਰਾ ਤੇ ਮੇਰੇ ਪਰਿਵਾਰ ਦਾ ਉਹਦੇ ਨਾਲ ਕੋਈ ਵੀ ਰਿਸ਼ਤਾ ਨਹੀਂ ਤੇ ਮੈਂ ਇਹ ਚੀਜ਼ ਦਾ ਇਸ਼ਤਿਹਾਰ ਅਖਬਾਰ ਉੱਤੇ ਵੀ ਛਪਾਇਆ ਸੀ। ਜਦੋਂ ਪੁਲਿਸ ਨੇ ਜਾਂਚ ਕੀਤੀ ਤਾਂ ਸਭ ਕੁਝ ਕਲੀਅਰ ਹੋ ਗਿਆ ਕਿ ਉਸ ਦੇ ਮਾਂ-ਪਿਓ ਬਿਲਕੁਲ ਸਹੀ ਕਹਿ ਰਹੇ ਨੇ। ਉਸ ਦੇ ਮਾਂ-ਪਿਓ ਨੇ ਆਪਣੀ ਕੁੜੀ ਨੂੰ ਘਰੋਂ ਬੇਦਖਲ ਕੀਤਾ ਹੋਇਆ ਸੀ।
ਉਸ ਤੋਂ ਬਾਅਦ ਪੁਲਿਸ ਮਨਪ੍ਰੀਤ ਦੀ ਭਾਲ ਵਿੱਚ ਲੱਗ ਜਾਂਦੀ ਹੈ। ਪੁਲਿਸ ਨੂੰ ਮਨਪ੍ਰੀਤ ਆਪਣੇ ਇੱਕ ਰਿਸ਼ਤੇਦਾਰ ਦੇ ਘਰੇ ਮਿਲਦੀ ਹੈ। ਜਦੋਂ ਮਨਪ੍ਰੀਤ ਨੂੰ ਥਾਣੇ ਲਿਆ ਕੇ ਪੁੱਛਗਿੱਛ ਕੀਤੀ ਜਾਂਦੀ ਹੈ, ਪਹਿਲਾਂ ਤਾਂ ਮਨਪ੍ਰੀਤ ਕਿਸੇ ਗੁਨਾਹ ਨੂੰ ਮੰਨਣ ਲਈ ਸਾਫ਼ ਇਨਕਾਰ ਕਰ ਦਿੰਦੀ ਹੈ, ਪਰ ਜਦੋਂ ਹੀ ਪੁਲਿਸ ਉਸ ਦੇ ਅੱਗੇ ਉਸ ਦੀ ਫੋਨ ਲੋਕੇਸ਼ਨ ਤੇ ਉਸ ਰਾਤ ਦੀ ਸੀਸੀਟੀਵੀ ਫੁਟੇਜ ਰੱਖਦੀ ਹੈ, ਤਾਂ ਮਨਪ੍ਰੀਤ ਢਿੱਲੀ ਪੈ ਜਾਂਦੀ ਹੈ ਤੇ ਕਬੂਲ ਕਰ ਲੈਂਦੀ ਹੈ ਕਿ ਹਾਂ, ਮੈਂ ਹੀ ਆਪਣੇ ਬੁਆਏਫ੍ਰੈਂਡ ਮਨਦੀਪ ਤੇ ਉਸ ਦੇ ਦੋਸਤ ਸੰਦੀਪ ਨਾਲ ਮਿਲ ਕੇ ਰਣਜੀਤ ਦਾ ਮਰਡਰ ਕੀਤਾ ਹੈ। ਪਰ ਹੁਣ ਸਵਾਲ ਇਹ ਸੀ ਕਿ ਮਨਪ੍ਰੀਤ ਨੇ ਰਣਜੀਤ ਦਾ ਮਰਡਰ ਕਿਉਂ ਕੀਤਾ? ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਮਨਪ੍ਰੀਤ ਤੇ ਪਿੱਛੇ ਕੀਤੇ ਕੰਮਾਂ ਦੀ ਜਾਣਕਾਰੀ ਦੇਣ ਲੱਗਾ। ਮਨਪ੍ਰੀਤ ਦੇ ਮਾਪਿਓ ਇੱਕ ਸਕੂਲ ਚਲਾਉਂਦੇ ਸੀ ਤੇ ਮਨਪ੍ਰੀਤ ਦੀ ਮਾਂ ਪ੍ਰਿੰਸੀਪਲ ਤੇ ਪਿਓ ਮਾਸਟਰ ਲੱਗਿਆ ਸੀ। ਮਨਪ੍ਰੀਤ ਦਾ ਇੱਕ ਛੋਟਾ ਭਰਾ ਤੇ ਇੱਕ ਛੋਟੀ ਭੈਣ ਵੀ ਸੀ। ਜਦੋਂ ਮਨਪ੍ਰੀਤ ਸਤਾਰਾਂ ਸਾਲ ਦੀ ਹੋਈ ਤਾਂ ਉਸ ਦੀ ਇੱਕ ਸਹੇਲੀ ਦੇ ਬੁਆਏਫ੍ਰੈਂਡ ਨੇ ਉਸ ਦੀ ਮੁਲਾਕਾਤ ਆਪਣੇ ਇੱਕ ਦੋਸਤ ਮਨਦੀਪ ਨਾਲ ਕਰਵਾਈ, ਜਿਸ ਤੋਂ ਬਾਅਦ ਮਨਦੀਪ ਤੇ ਮਨਪ੍ਰੀਤ ਵਿੱਚ ਮੁਲਾਕਾਤਾਂ ਵੱਧ ਗਈਆਂ ਤੇ ਉਹਨਾਂ ਦੋਨਾਂ ਨੂੰ ਇੱਕ ਦੂਜੇ ਨਾਲ ਮੁਹੱਬਤ ਪੈ ਗਈ। ਹਾਲਾਂਕਿ ਮਨਦੀਪ ਪਹਿਲਾਂ ਤੋਂ ਹੀ ਵਿਆਹਿਆ ਹੋਇਆ ਸੀ ਤੇ ਉਸ ਨੇ ਪਹਿਲਾਂ ਵੀ ਲਵ ਮੈਰਿਜ ਕੀਤੀ ਸੀ, ਜਿਸ ਤੋਂ ਉਸ ਨੂੰ ਇੱਕ ਮੁੰਡਾ ਵੀ ਸੀ ਤੇ ਜਿਸ ਕੁੜੀ ਨਾਲ ਉਹਨੇ ਲਵ ਮੈਰਿਜ ਕੀਤੀ ਸੀ, ਉਸ ਨੂੰ ਮਨਦੀਪ ਉਸ ਦੇ ਵਿਆਹ ਤੋਂ ਤਿੰਨ ਦਿਨ ਪਹਿਲਾਂ ਘਰੋਂ ਭਜਾ ਕੇ ਲੈ ਆਇਆ ਸੀ। ਖੈਰ, ਇਹ ਤਾਂ ਰਹੀ ਦੂਜੀ ਗੱਲ। ਆਪਾਂ ਆਉਂਦੇ ਹਾਂ ਮੇਨ ਟੌਪਿਕ ਤੇ। ਮਨਪ੍ਰੀਤ ਤੇ ਮਨਦੀਪ ਜਦੋਂ ਇੱਕ ਦੂਜੇ ਨਾਲ ਰਿਲੇਸ਼ਨ ਵਿੱਚ ਆਉਂਦੇ ਨੇ ਤਾਂ ਉਸ ਦੇ ਕੁਝ ਟਾਈਮ ਬਾਅਦ ਹੀ ਮਨਪ੍ਰੀਤ ਦੇ ਘਰਦਿਆਂ ਨੂੰ ਇਸ ਰਿਲੇਸ਼ਨ ਬਾਰੇ ਪਤਾ ਲੱਗ ਜਾਂਦਾ ਹੈ। ਉਹ ਮਨਪ੍ਰੀਤ ਦਾ ਫੋਨ ਖੋਹ ਲੈਂਦੇ ਨੇ ਤੇ ਉਸ ਦਾ ਘਰੋਂ ਆਉਣਾ ਜਾਣਾ ਬੰਦ ਕਰ ਦਿੰਦੇ ਨੇ, ਜਿਸ ਤੋਂ ਬਾਅਦ ਮਨਪ੍ਰੀਤ ਕਈ ਮਹੀਨੇ ਆਪਣੇ ਘਰ ਵਿੱਚ ਹੀ ਬੰਦ ਰਹਿੰਦੀ ਹੈ ਤੇ ਫਿਰ ਉਹ ਆਪਣੇ ਮਾਪਿਓ ਤੋਂ ਮਾਫੀ ਮੰਗਦੀ ਹੈ ਕਿ ਮੇਰੇ ਤੋਂ ਜੋ ਗਲਤੀ ਹੋਈ ਹੈ, ਉਸ ਲਈ ਮੈਨੂੰ ਮਾਫ ਕਰ ਦਿਓ। ਘਰ ਦੇ ਉਸ ਅੱਗੇ ਪਿਘਲ ਜਾਂਦੇ ਨੇ ਤੇ ਉਸ ਨੂੰ ਮਾਫ ਕਰਕੇ ਦੋ ਹਜ਼ਾਰ ਇੱਕੀ ਵਿੱਚ ਉਸ ਦਾ ਐਡਮਿਸ਼ਨ ਦਿੱਲੀ ਦੀ ਇੱਕ ਯੂਨੀਵਰਸਿਟੀ ਵਿੱਚ ਕਰਵਾ ਦਿੰਦੇ ਨੇ। ਘਰ ਦੇ ਮਨਪ੍ਰੀਤ ਨੂੰ ਬੱਸ ਤੱਕ ਛੱਡ ਕੇ ਆਉਂਦੇ ਤੇ ਘਰ ਆਉਣ ਦੇ ਟਾਈਮ ਤੇ ਬੱਸ ਅੱਡੇ ਤੋਂ ਵਾਪਸ ਲੈ ਕੇ ਆਉਂਦੇ। ਕੁਝ ਮਹੀਨੇ ਇੱਦਾਂ ਚੱਲਦਾ ਤੇ ਜਦੋਂ ਮਨਪ੍ਰੀਤ ਨੂੰ ਯੂਨੀਵਰਸਿਟੀ ਵਿੱਚ ਕੁਝ ਮਹੀਨੇ ਬੀਤ ਜਾਂਦੇ ਨੇ ਤਾਂ ਉਸ ਦਾ ਪਿਓ ਸੋਚਦਾ ਕਿ ਮੈਂ ਯੂਨੀਵਰਸਿਟੀ ਜਾ ਕੇ ਉਸ ਦੀ ਫੀਸ ਭਰ ਆਵਾਂ, ਪਰ ਜਦੋਂ ਉਹ ਯੂਨੀਵਰਸਿਟੀ ਜਾਂਦਾ ਤਾਂ ਉਸ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਮਨਪ੍ਰੀਤ ਦੇ ਪਿਓ ਨੂੰ ਪਤਾ ਲੱਗਦਾ ਕਿ ਮਨਪ੍ਰੀਤ ਤਾਂ ਯੂਨੀਵਰਸਿਟੀ ਪਹੁੰਚਦੀ ਹੀ ਨਹੀਂ ਸੀ, ਉਹ ਰਾਹ ਵਿੱਚ ਹੀ ਬੱਸ ਤੋਂ ਉਤਰ ਕੇ ਕਿਤੇ ਚਲੀ ਜਾਂਦੀ ਸੀ। ਜਿਸ ਤੋਂ ਬਾਅਦ ਮਨਪ੍ਰੀਤ ਦਾ ਪਿਓ ਘਰੇ ਆ ਕੇ ਉਸ ਤੋਂ ਇਹ ਸਾਰੀਆਂ ਚੀਜ਼ਾਂ ਬਾਰੇ ਪੁੱਛਦਾ ਹੈ ਤਾਂ ਮਨਪ੍ਰੀਤ ਰੋਣ ਲੱਗ ਜਾਂਦੀ ਹੈ ਤੇ ਕਹਿੰਦੀ ਹੈ ਕਿ ਮਨਦੀਪ ਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਹੈ ਤੇ ਉਹ ਮੈਨੂੰ ਬਲੈਕਮੇਲ ਕਰਦਾ ਹੈ, ਜਿਸ ਕਰਕੇ ਮੈਂ ਯੂਨੀਵਰਸਿਟੀ ਨਹੀਂ ਜਾ ਪਾਉਂਦੀ। ਜਿਸ ਤੋਂ ਬਾਅਦ ਮਨਪ੍ਰੀਤ ਦੇ ਘਰ ਦੇ ਮਨਪ੍ਰੀਤ ਦੇ ਖਿਲਾਫ ਪੁਲਿਸ ਵਿੱਚ ਰਿਪੋਰਟ ਦਰਜ ਕਰਵਾਉਂਦੇ ਨੇ, ਪਰ ਉਸ ਵਿੱਚ ਉਹਨਾਂ ਨੇ ਸਿਰਫ ਇੰਨਾ ਹੀ ਲਿਖਵਾਇਆ ਸੀ ਕਿ ਮਨਦੀਪ ਨੇ ਸਾਡੀ ਕੁੜੀ ਨਾਲ ਛੇੜਖਾਨੀ ਕੀਤੀ ਹੈ, ਕਿਉਂਕਿ ਉਹਨਾਂ ਨੂੰ ਆਪਣੀ ਇੱਜ਼ਤ ਦਾ ਡਰ ਸੀ। ਜਿਸ ਤੋਂ ਬਾਅਦ ਪੁਲਿਸ ਮਨਦੀਪ ਨੂੰ ਅਰੈਸਟ ਕਰ ਲੈਂਦੀ ਹੈ, ਪਰ ਕੁਝ ਹੀ ਟਾਈਮ ਬਾਅਦ ਮਨਦੀਪ ਜ਼ਮਾਨਤ ਉੱਤੇ ਬਾਹਰ ਆ ਜਾਂਦਾ ਹੈ। ਮਨਪ੍ਰੀਤ ਦੇ ਘਰ ਦੇ ਮਨਪ੍ਰੀਤ ਨੂੰ ਕਹਿੰਦੇ ਹੈ ਕਿ ਤੂੰ ਆਪਣੀ ਪੜ੍ਹਾਈ ਜਾਰੀ ਰੱਖ, ਅਸੀਂ ਤੇਰੇ ਨਾਲ ਹਾਂ। ਜਿਸ ਤੋਂ ਬਾਅਦ ਮਨਪ੍ਰੀਤ ਆਪਣੇ ਘਰਦਿਆਂ ਅੱਗੇ ਕਾਫੀ ਨਾਟਕ ਕਰਦੀ ਹੈ ਤੇ ਘਰਦਿਆਂ ਨੂੰ ਲੱਗਦਾ ਹੈ ਕਿ ਹੁਣ ਸਾਡੀ ਕੁੜੀ ਸੁਧਰ ਗਈ ਹੈ ਤੇ ਉਹ ਆਪਣੇ ਭਵਿੱਖ ਬਾਰੇ ਸੋਚ ਰਹੀ ਹੈ। ਮਨਪ੍ਰੀਤ ਦੇ ਘਰ ਦੇ ਉਸ ਨੂੰ ਪੜ੍ਹਾਈ ਕਰਨ ਲਈ ਉਸ ਦਾ ਫੋਨ ਵੀ ਵਾਪਸ ਦੇ ਦਿੰਦੇ ਨੇ ਤੇ ਇਹ ਉਹਨਾਂ ਦੀ ਸਭ ਤੋਂ ਵੱਡੀ ਗਲਤੀ ਸੀ, ਕਿਉਂਕਿ ਮਨਪ੍ਰੀਤ ਦੁਬਾਰਾ ਫਿਰ ਮਨਦੀਪ ਦੇ ਕਨੈਕਸ਼ਨ ਵਿੱਚ ਆ ਜਾਂਦੀ ਹੈ ਤੇ ਇੱਕ ਦਿਨ ਉਸ ਦੇ ਘਰ ਦੇ ਉਸ ਦੇ ਤੇ ਮਨਦੀਪ ਦੇ ਮੈਸੇਜ ਦੇਖ ਲੈਂਦੇ ਨੇ, ਜਿਸ ਵਿੱਚ ਮਨਦੀਪ ਕਹਿ ਰਿਹਾ ਹੁੰਦਾ ਹੈ ਕਿ ਅੱਜ ਦੀ ਰਾਤ ਤੂੰ ਆਪਣੇ ਘਰਦਿਆਂ ਨੂੰ ਨੀਂਦ ਦੀਆਂ ਗੋਲੀਆਂ ਖਾਣੇ ਵਿੱਚ ਪਾ ਦੇਈਂ ਤੇ ਸਾਰੇ ਘਰ ਦੇ ਸਾਰੇ ਗਹਿਣੇ ਲੈ ਕੇ ਭੱਜ ਜਾਵੀਂ। ਇਹ ਸਾਰੀ ਚੈਟ ਉਸ ਦੇ ਘਰ ਦੇ ਰੀਡ ਕਰ ਲੈਂਦੇ ਨੇ ਤੇ ਜਦੋਂ ਉਹ ਮਨਪ੍ਰੀਤ ਨੂੰ ਇਸ ਬਾਰੇ ਪੁੱਛਦੇ ਨੇ ਤਾਂ ਅੱਗੋਂ ਮਨਪ੍ਰੀਤ ਕਹਿੰਦੀ ਹੈ ਕਿ ਮੈਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ, ਉਸਨੇ ਇਹ ਮੈਸੇਜ ਜਾਣ ਕੇ ਕੀਤਾ ਹੈ, ਮੈਂ ਤਾਂ ਉਸ ਨਾਲ ਗੱਲ ਵੀ ਨਹੀਂ ਕਰਦੀ। ਜਿਸ ਤੋਂ ਬਾਅਦ ਮਨਪ੍ਰੀਤ ਦੇ ਘਰ ਦੇ ਆਪਣੀ ਕੁੜੀ ਦਾ ਯਕੀਨ ਕਰ ਲੈਂਦੇ ਨੇ ਤੇ ਚੁੱਪਚਾਪ ਆਪਣੇ ਕਮਰੇ ਵਿੱਚ ਜਾ ਕੇ ਸੌਂ ਜਾਂਦੇ ਨੇ। ਪਰ ਉਸ ਤੋਂ ਦੂਜੇ ਦਿਨ ਹੀ ਮਨਪ੍ਰੀਤ ਆਪਣੇ ਘਰਦਿਆਂ ਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਘਰ ਵਿੱਚੋਂ ਸਾਰੇ ਗਹਿਣੇ ਲੈ ਕੇ ਫਰਾਰ ਹੋ ਜਾਂਦੀ ਹੈ।
ਮਨਪ੍ਰੀਤ ਆਪਣੇ ਇੱਕ ਰਿਸ਼ਤੇਦਾਰ ਦੇ ਘਰੇ ਚਲੀ ਜਾਂਦੀ ਹੈ ਤੇ ਉੱਥੇ ਹੀ ਮਨਦੀਪ ਨੂੰ ਬੁਲਾ ਲੈਂਦੀ ਹੈ, ਜਿਸ ਤੋਂ ਬਾਅਦ ਮਨਪ੍ਰੀਤ ਥਾਣੇ ਜਾ ਕੇ ਆਪਣੇ ਪਿਓ ਦੇ ਖਿਲਾਫ ਰਿਪੋਰਟ ਦਰਜ ਕਰਵਾਉਂਦੀ ਹੈ ਕਿ ਮੇਰਾ ਪਿਓ ਮੇਰੇ ਨਾਲ ਮਾਰਪੀਟ ਕਰਦਾ ਹੈ ਤੇ ਮੈਨੂੰ ਉਸ ਤੋਂ ਖਤਰਾ ਹੈ। ਇਸ ਤੋਂ ਬਾਅਦ ਪੁਲਿਸ ਵਾਲੇ ਰਾਤ ਨੂੰ ਹੀ ਮਨਪ੍ਰੀਤ ਦੇ ਪਿਓ ਨੂੰ ਥਾਣੇ ਬੁਲਾਉਂਦੇ ਨੇ ਤੇ ਮਨਪ੍ਰੀਤ ਆਪਣੇ ਪਿਓ ਦੇ ਸਾਹਮਣੇ ਹੀ ਉਸ ਦੇ ਖਿਲਾਫ ਬਿਆਨ ਦਰਜ ਕਰਵਾ ਦਿੰਦੀ ਹੈ। ਇਹ ਦੇਖ ਕੇ ਮਨਪ੍ਰੀਤ ਦਾ ਪਿਓ ਪੂਰੀ ਤਰ੍ਹਾਂ ਟੁੱਟ ਜਾਂਦਾ ਹੈ ਕਿ ਜਿਸ ਕੁੜੀ ਨੂੰ ਮੈਂ ਇੰਨੇ ਲਾਡਾਂ ਪਿਆਰਾਂ ਨਾਲ ਪਾਲਿਆ ਸੀ, ਅੱਜ ਉਹ ਇੱਕ ਮੁੰਡੇ ਵਾਸਤੇ ਮੇਰੇ ਖਿਲਾਫ ਝੂਠੇ ਗਵਾਹ ਦੇ ਕੇ ਮੈਨੂੰ ਫਸਾ ਰਹੀ ਹੈ। ਜਿਸ ਤੋਂ ਬਾਅਦ ਮਨਪ੍ਰੀਤ ਦਾ ਪਿਓ ਕਾਨੂੰਨੀ ਤਰੀਕੇ ਨਾਲ ਉਸ ਨਾਲ ਸਾਰੇ ਰਿਸ਼ਤੇ ਤੋੜ ਦਿੰਦਾ ਹੈ ਤੇ ਲਗਭਗ ਦੋ ਸਾਲ ਤੱਕ ਮਨਪ੍ਰੀਤ ਮਨਦੀਪ ਨਾਲ ਲਿਵ ਇਨ ਵਿੱਚ ਰਹਿੰਦੀ ਹੈ। ਪਰ ਮਨਦੀਪ ਮਨਪ੍ਰੀਤ ਨਾਲ ਵਿਆਹ ਨਹੀਂ ਕਰ ਪਾਉਂਦਾ, ਕਿਉਂਕਿ ਉਹ ਪਹਿਲਾਂ ਤੋਂ ਹੀ ਵਿਆਹਿਆ ਵਰਿਆ ਸੀ ਤੇ ਨਾ ਹੀ ਉਹ ਮਨਪ੍ਰੀਤ ਨੂੰ ਆਪਣੇ ਘਰੇ ਰੱਖ ਸਕਦਾ ਸੀ। ਤੇ ਫਿਰ ਲਗਭਗ ਮਨਪ੍ਰੀਤ ਦੋ ਸਾਲਾਂ ਬਾਅਦ ਆਪਣੇ ਘਰੇ ਵਾਪਸ ਆ ਜਾਂਦੀ ਹੈ ਤੇ ਪਰਿਵਾਰ ਉਸ ਨੂੰ ਮਾਫ ਵੀ ਕਰ ਦਿੰਦਾ ਹੈ। ਮਨਪ੍ਰੀਤ ਆਪਣੇ ਮਾਪਿਆਂ ਨਾਲ ਰਹਿਣ ਲੱਗ ਜਾਂਦੀ ਹੈ ਤੇ ਮਨਪ੍ਰੀਤ ਦੇ ਘਰ ਦੇ ਲੁਧਿਆਣੇ ਵਿੱਚ ਦੀ ਹੀ ਇੱਕ ਯੂਨੀਵਰਸਿਟੀ ਵਿੱਚ ਬੀਐਸਸੀ ਫੋਰੈਂਸਿਕ ਸਾਇੰਸ ਵਿੱਚ ਉਹਦਾ ਐਡਮਿਸ਼ਨ ਕਰਵਾ ਦਿੰਦੇ ਨੇ। ਪਰ ਮਨਪ੍ਰੀਤ ਸੁਧਰਨ ਦੀ ਜਗ੍ਹਾ ਦੁਬਾਰਾ ਫੇਰ ਮਨਦੀਪ ਦੇ ਕਨੈਕਸ਼ਨ ਵਿੱਚ ਆ ਜਾਂਦੀ ਹੈ। ਮਨਪ੍ਰੀਤ ਮਨਦੀਪ ਤੋਂ ਦੂਰ ਹੋ ਹੀ ਨਹੀਂ ਪਾ ਰਹੀ ਸੀ। ਅਗਸਤ ਦੋ ਹਜ਼ਾਰ ਤੇਈ ਵਿੱਚ ਮਨਪ੍ਰੀਤ ਡਾਟਾ ਐਨਾਲਿਸਿਸ ਦਾ ਕੋਰਸ ਕਰਨ ਦੇ ਬਹਾਨੇ ਲੁਧਿਆਣੇ ਸ਼ਹਿਰ ਵਿੱਚ ਚਲੀ ਗਈ ਤੇ ਇੱਥੇ ਹੀ ਰਹਿਣ ਲੱਗ ਗਈ। ਤੇ ਇੱਥੇ ਰਹਿੰਦਿਆਂ ਉਹਨੇ ਤਿੰਨ ਚਾਰ ਮਹੀਨੇ ਪਹਿਲਾਂ ਹੀ ਇੱਕ ਕਾਰਪੋਰੇਟ ਕੰਪਨੀ ਵਿੱਚ ਰਿਸੈਪਸ਼ਨਿਸਟ ਦੀ ਨੌਕਰੀ ਵਾਸਤੇ ਅਪਲਾਈ ਕੀਤਾ ਸੀ ਤੇ ਕੁਝ ਟਾਈਮ ਬਾਅਦ ਹੀ ਉਹਨੂੰ ਇੰਟਰਵਿਊ ਕਾਲ ਆ ਗਈ। ਤੇ ਜਦੋਂ ਮਨਪ੍ਰੀਤ ਇੰਟਰਵਿਊ ਦੇਣ ਗਈ ਤੇ ਇੰਟਰਵਿਊ ਦੇ ਕੇ ਜਦੋਂ ਵਾਪਸ ਆਉਣ ਲੱਗੀ ਤਾਂ ਉਸ ਦੀ ਮੁਲਾਕਾਤ ਰਣਜੀਤ ਨਾਲ ਹੋਈ ਤੇ ਇੱਥੇ ਹੀ ਉਹਨਾਂ ਨੇ ਇੱਕ ਦੂਜੇ ਨਾਲ ਨੰਬਰ ਚੇਂਜ ਕੀਤੀਆਂ ਤੇ ਹੌਲੀ-ਹੌਲੀ ਇੱਕ ਦੂਜੇ ਨਾਲ ਗੱਲਾਂ ਬਾਤਾਂ ਸ਼ੁਰੂ ਕੀਤੀਆਂ। ਜਦੋਂ ਉਹਨਾਂ ਨੇ ਇੱਕ ਦੂਜੇ ਨਾਲ ਗੱਲਾਂ ਬਾਤਾਂ ਸ਼ੁਰੂ ਕੀਤੀਆਂ ਤਾਂ ਦੋਨੇ ਇੱਕ ਦੂਜੇ ਨਾਲ ਅਟੈਚਮੈਂਟ ਮਹਿਸੂਸ ਕਰਨ ਲੱਗੇ, ਜਿਸ ਤੋਂ ਬਾਅਦ ਉਹਨਾਂ ਨੇ ਇਕੱਠੇ ਰਹਿਣ ਦਾ ਫੈਸਲਾ ਲਿੱਤਾ ਤੇ ਲੁਧਿਆਣੇ ਦੀ ਹੀ ਇੱਕ ਕਲੋਨੀ ਵਿੱਚ ਕਮਰਾ ਰੈਂਟ ਤੇ ਲੈ ਲਿਆ ਤੇ ਉੱਥੇ ਹੀ ਲਿਵ ਇਨ ਵਿੱਚ ਰਹਿਣ ਲੱਗ ਗਏ। ਇਕੱਠੇ ਰਹਿੰਦਿਆਂ ਦੋਨਾਂ ਨੂੰ ਇੱਕ ਦੂਜੇ ਨਾਲ ਮੁਹੱਬਤ ਪੈ ਗਈ ਤੇ ਉਹ ਇੱਕ ਪਤੀ ਪਤਨੀ ਵਾਂਗੂ ਸੁਸਾਇਟੀ ਵਿੱਚ ਰਹਿਣ ਲੱਗ ਗਏ। ਪਰ ਹੌਲੀ-ਹੌਲੀ ਮਨਪ੍ਰੀਤ ਨੂੰ ਇਹ ਚੀਜ਼ ਮਹਿਸੂਸ ਹੋਈ ਕਿ ਰਣਜੀਤ ਕੋਲ ਉਸ ਦੀਆਂ ਕੁਝ ਗਲਤ ਫੋਟੋਆਂ ਨੇ ਜੋ ਉਸ ਨੇ ਮਨਪ੍ਰੀਤ ਤੋਂ ਬਿਨਾਂ ਪੁੱਛੇ ਖਿੱਚੀਆਂ ਸੀ। ਪਹਿਲਾਂ ਤਾਂ ਸ- ਅ, ਮਨਪ੍ਰੀਤ ਨੂੰ ਸਿਰਫ ਸ਼ੱਕ ਸੀ, ਪਰ ਬਾਅਦ ਵਿੱਚ ਮਨਪ੍ਰੀਤ ਨੂੰ ਇਹ ਗੱਲ ਦਾ ਯਕੀਨ ਹੋ ਗਿਆ ਕਿ ਰਣਜੀਤ ਕੋਲ ਉਸ ਦੀਆਂ ਗਲਤ ਵੀਡੀਓਜ਼ ਤੇ ਫੋਟੋਜ਼ ਨੇ। ਜਿਸ ਤੋਂ ਬਾਅਦ ਮਨਪ੍ਰੀਤ ਨੇ ਰਣਜੀਤ ਨੂੰ ਕਿਹਾ ਕਿ ਮੇਰੀਆਂ ਫੋਟੋਜ਼ ਡਿਲੀਟ ਕਰ ਦੇ, ਪਰ ਰਣਜੀਤ ਇਸ ਲਈ ਸਾਫ਼ ਇਨਕਾਰ ਕਰ ਦਿੱਤਾ।
ਜਿਸ ਤੋਂ ਬਾਅਦ ਮਨਪ੍ਰੀਤ ਰੋਂਦੀ ਰੋਂਦੀ ਆਪਣੇ ਪਹਿਲਾਂ ਵਾਲੇ ਬॉयਫ੍ਰੈਂਡ ਮਨਦੀਪ ਕੋਲ ਜਾਂਦੀ ਹੈ ਤੇ ਉਸ ਨੂੰ ਸਾਰਾ ਕੁਝ ਦੱਸ ਦਿੰਦੀ ਹੈ। ਜਿਸ ਤੋਂ ਬਾਅਦ ਮਨਦੀਪ ਆਪਣੇ ਇੱਕ ਦੋਸਤ ਸੰਦੀਪ ਨੂੰ ਲੈ ਕੇ ਤੇ ਮਨਪ੍ਰੀਤ ਨੂੰ ਨਾਲ ਲੈ ਕੇ ਰਣਜੀਤ ਕੋਲ ਜਾਂਦਾ ਹੈ ਤੇ ਉਸ ਨੂੰ ਪਿਆਰ ਨਾਲ ਸਮਝਾਉਂਦਾ ਹੈ ਕਿ ਬਾਈ ਬਣ ਕੇ ਆ ਫੋਟੋਆਂ ਡਿਲੀਟ ਕਰ ਦੇ, ਪਰ ਰਣਜੀਤ ਇਸ ਲਈ ਸਾਫ਼ ਇਨਕਾਰ ਕਰ ਦਿੰਦਾ ਹੈ ਤੇ ਉਹ ਅੱਗੋਂ ਮਨਦੀਪ ਉੱਤੇ ਹੀ ਆਕੜਨਾ ਸ਼ੁਰੂ ਹੋ ਜਾਂਦਾ ਹੈ। ਜਿਸ ਤੋਂ ਬਾਅਦ ਮਨਦੀਪ ਉਸ ਦੇ ਮੂੰਹ ਵਿੱਚ ਕੱਪੜਾ ਥੁੰਨ ਦਿੰਦਾ ਹੈ ਤੇ ਉਸ ਨੂੰ ਸਮਝਾਉਂਦਾ ਹੈ ਕਿ ਮੈਂ ਤੈਨੂੰ ਪਿਆਰ ਨਾਲ ਸਮਝਾ ਰਿਹਾ ਕਿ ਤੂੰ ਫੋਟੋਆਂ ਡਿਲੀਟ ਕਰ ਦੇ ਤੇ ਗੱਲ ਖਤਮ ਕਰ, ਪਰ ਰਣਜੀਤ ਹਾਰ ਨਹੀਂ ਮੰਨਦਾ ਤੇ ਉਹਨਾਂ ਵਿੱਚ ਬਹਿਸ ਸ਼ੁਰੂ ਹੋ ਜਾਂਦੀ ਹੈ, ਜਿਸ ਕਰਕੇ ਮਨਦੀਪ ਆਪਣਾ ਆਪਾ ਖੋ ਬੈਠਦਾ ਹੈ ਤੇ ਉਹ ਚਾਰਜਰ ਦੀ ਤਾਰ ਨਾਲ ਰਣਜੀਤ ਦਾ ਗਲਾ ਘੋਟ ਦਿੰਦਾ ਹੈ ਤੇ ਕੁਝ ਹੀ ਪਲਾਂ ਵਿੱਚ ਰਣਜੀਤ ਆਪਣੇ ਸਾਹ ਛੱਡ ਜਾਂਦਾ ਹੈ, ਮਤਲਬ ਕਿ ਉਸ ਦੀ ਮੌਤ ਹੋ ਜਾਂਦੀ ਹੈ। ਜਦੋਂ ਰਣਜੀਤ ਦੀ ਮੌਤ ਹੁੰਦੀ ਹੈ ਤਾਂ ਮਨਦੀਪ ਦੇ ਨਾਲ ਆਇਆ ਉਸ ਦਾ ਦੋਸਤ ਸੰਦੀਪ ਚੀਕ ਪੈਂਦਾ ਤੇ ਕਹਿੰਦਾ, ਇਹ ਤੂੰ ਕੀ ਕੀਤਾ, ਆਪਾਂ ਤਾਂ ਸਿਰਫ ਇੱਥੇ ਇਹਨੂੰ ਸਮਝਾਉਣ ਲਈ ਆਏ ਸੀ। ਸੰਦੀਪ ਡਰ ਜਾਂਦਾ ਹੈ ਤੇ ਉੱਥੋਂ ਭੱਜ ਜਾਂਦਾ ਹੈ। ਜਿਸ ਤੋਂ ਬਾਅਦ ਮਨਦੀਪ ਤੇ ਮਨਪ੍ਰੀਤ ਇਹ ਸਾਰੇ ਮਰਡਰ ਨੂੰ ਇੱਕ ਹਾਦਸੇ ਦਾ ਰੂਪ ਦੇਣ ਲਈ ਰਣਜੀਤ ਦੇ ਕਮਰੇ ਵਿੱਚ ਐਲ ਪੀ ਜੀ ਸਿਲੰਡਰ ਛੱਡ ਦਿੰਦੇ ਨੇ, ਕਿਉਂਕਿ ਮਨਦੀਪ ਤਾਂ ਪਹਿਲਾਂ ਹੀ ਐਲ ਪੀ ਜੀ ਸਿਲੰਡਰ ਦਾ ਡੀਲਰ ਸੀ ਤੇ ਉਹਨੂੰ ਪਤਾ ਸੀ ਕਿ ਕਿੰਨੀ ਗੈਸ ਛੱਡਣੀ ਹੈ ਤੇ ਕਦੋਂ ਧਮਾਕਾ ਹੋਊਗਾ। ਇਸ ਤੋਂ ਇਲਾਵਾ ਉਹਨਾਂ ਨੇ ਰਣਜੀਤ ਦੇ ਨੇੜੇ ਦਾਰੂ, ਅੱਗ, ਘਿਓ ਵਰਗੀਆਂ ਸਾਰੀਆਂ ਚੀਜ਼ਾਂ ਉਸ ਦੇ ਆਸੇ-ਪਾਸੇ ਰੱਖ ਦਿੱਤੀਆਂ ਤਾਂ ਕਿ ਕੋਈ ਵੀ ਸਬੂਤ ਨਾ ਬਚ ਸਕੇ ਤੇ ਸਭ ਨੂੰ ਇਹ ਇੱਕ ਹਾਦਸਾ ਲੱਗੇ। ਤੇ ਉਸ ਤੋਂ ਬਾਅਦ ਉਹ ਜਲਦੀ-ਜਲਦੀ ਉਹ ਹਾਰਡ ਡਿਸਕ ਨੂੰ ਆਪਣੇ ਨਾਲ ਲੈ ਜਾਂਦੇ ਨੇ, ਜਿਸ ਵਿੱਚ ਮਨਪ੍ਰੀਤ ਦੀਆਂ ਗਲਤ ਫੋਟੋਜ਼ ਤੇ ਵੀਡੀਓਜ਼ ਸੀ। ਪੁਲਿਸ ਸੰਦੀਪ ਤੇ ਮਨਦੀਪ ਨੂੰ ਵੀ ਗ੍ਰਿਫਤਾਰ ਕਰ ਲੈਂਦੀ ਹੈ। ਜਿਸ ਤੋਂ ਬਾਅਦ ਮਨਪ੍ਰੀਤ, ਮਨਦੀਪ ਤੇ ਰਣਜੀਤ ਆਪਣਾ ਗੁਨਾਹ ਕਬੂਲ ਕਰ ਲੈਂਦੇ ਨੇ। ਪੁਲਿਸ ਜਦੋਂ ਉਹ ਹਾਰਡ ਡਿਸਕ ਫਰੋਲਦੀ ਹੈ ਤਾਂ ਉਹਨਾਂ ਨੂੰ ਉਸ ਵਿੱਚ ਪੰਦਰਾਂ ਕੁੜੀਆਂ ਦੀਆਂ ਅਸ਼ਲੀਲ ਫੋਟੋਜ਼ ਤੇ ਵੀਡੀਓਜ਼ ਬਰਾਮਦ ਹੁੰਦੀਆਂ ਨੇ। ਪੁਲਿਸ ਮਨਪ੍ਰੀਤ, ਮਨਦੀਪ ਤੇ ਰਣਜੀਤ ਨੂੰ ਜੇਲ੍ਹ ਵਿੱਚ ਭੇਜ ਦਿੰਦੀ ਹੈ ਤੇ ਇਸ ਦੇ ਨਾਲ ਹੀ ਆਪਣੀ ਇਹ ਵੀਡੀਓ ਖਤਮ ਹੁੰਦੀ ਹੈ। ਤੁਹਾਡੇ ਕੀ ਖਿਆਲ ਨੇ ਇਸ ਕੇਸ ਬਾਰੇ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ। ਧੰਨਵਾਦ ਜੀ।